ਤੁਹਾਡੇ ਕੋਲ ਐ ਬਣ ਜਾਂਦਾ ਜੀ।
ਇੰਨੇ ਸੱਪ ਜਿਹੇ ਬਲ ਜਿਹਨੇ ਇਹਦੇ ਚ ਪਾਣਾ।
ਹਾਂ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਇਸ ਟਾਈਮ ਆਪਣਾ ਵਿੱਕੀ ਵਿਰਕ ਮੌਜੂਦ ਸੀ ਘੱਗਰ ਬਾਦਸ਼ਾਹਪੁਰ ਦ ਨਦੀ ਜਿਹੜੀ ਹੈ ਉਹਦੇ ਉੱਪਰ। ਅੱਜ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਥੋੜ੍ਹਾ ਜਿਹਾ ਇੱਧਰ ਕੈਮਰਾ ਕੀਤਾ ਜਾਵੇ, ਕਿਉਂਕਿ ਜਿਹੜਾ ਘੱਗਰ ਹੈ ਉਹ ਦਿਨ ਬ ਦਿਨ ਯਾਨੀ ਕਿ ਅ, ਉੱਪਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਇੱਥੇ ਜਿਹੜੇ ਹਾਲਾਤ ਸਨ, ਆਪਾਂ ਇੱਥੇ ਜਿਹੜੇ ਲੋਕ ਨੇ ਉਹਨਾਂ ਦਾ ਕਹਿਣ ਦਾ ਮੁਤਾਬਕ ਹੈਗਾ ਕਿ ਇਹ ਘੱਗਰ ਜਿਹੜਾ ਹੈ ਪਹਿਲਾਂ ਨਾਲੋਂ ਅੱਜ ਅੱਜ ਦੀ ਜੇ ਗੱਲ ਕੀਤੀ ਜਾਵੇ ਤਾਂ ਅੱਜ ਅੱਜ ਦੇ ਵਿੱਚ ਇਹ ਘੱਟੋ ਘੱਟ ਤਿੰਨ ਚਾਰ ਫੁੱਟ ਯਾਨੀ ਕਿ ਹੋਰ ਉੱਪਰ ਨੂੰ ਆ ਚੁੱਕਾ ਹੈ, ਔਰ ਪਾਣੀ ਦੀ ਜਿਹੜੀ ਹੈ ਸਪੀਡ ਹੈ ਉਹ ਵੀ ਲਗਾਤਾਰ ਵੱਧਦੀ ਜਿਹੜੀ ਹੈ ਨਜ਼ਰ ਆ ਰਹੀ ਹੈ। ਔਰ ਇਹ ਇੱਕ ਚਿੰਤਾ ਦਾ ਵਿਸ਼ਾ ਵੀ ਹੈਗਾ ਆ, ਕਿਉਂਕਿ ਜਿਹੜੇ ਅ, ਕਿਸਾਨ ਜਿਹੜੇ ਨੇੜੇ ਤੇੜੇ ਕੁਝ ਕਿਸਾਨ ਹੈਗੇ ਨੇ, ਉਹ ਇਸ ਟਾਈਮ ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਫਸਲਾਂ ਜਿਹੜੀਆਂ ਨੇ ਝੋਨਾ ਲੱਗ ਕੇ ਅ, ਪੂਰਾ ਤਿਆਰ ਹੋ ਚੁੱਕਾ ਹੈ, ਔਰ ਕਿਸੇ ਵੀ ਤਰੀਕੇ ਦਾ ਹੁਣ ਜੇ ਪਾਣੀ ਵੱਧ ਆਉਂਦਾ ਆ ਤਾਂ ਜਿਵੇਂ ਇੱਕ ਸਾਲ ਪਹਿਲਾਂ ਵੀ ਜੇ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਬੜੀ ਮਾਰ ਪਈ ਸੀ, ਜਿਹੜੀ ਕਿ ਦੁਬਾਰੇ ਫਸਲਾਂ ਅ, ਕਿਸਾਨਾਂ ਨੂੰ ਲਾਉਣ ਲਈ ਮਜਬੂਰ ਹੋਣਾ ਪਿਆ ਸੀ। ਅਤੇ ਉੱਦਾਂ ਦੇ ਚਲੋ ਅਸੀਂ ਵੀ ਕਹਿੰਦੇ ਹਾਂ ਵੀ ਪ੍ਰਮਾਤਮਾ ਸੁੱਖ ਰੱਖੇ, ਇਹੋ ਜਿਹਾ ਕੋਈ ਨਾ ਹਾਦਸਾ ਵਾਪਰੇ, ਹੈ ਨਾ, ਵੀ ਜਿੱਥੋਂ ਤੱਕ ਹੋ ਸਕਦਾ ਕਿ ਇਹ ਕੰਟਰੋਲ ਦੇ ਵਿੱਚ ਹੀ ਰਹੇ। ਦੋ ਦਿਨ ਪਹਿਲਾਂ ਆਪਾਂ ਗੱਲ ਕਰੀਏ ਤਾਂ ਜਿਹੜੇ ਡੀਸੀ ਆਪਣੇ ਮੈਡਮ ਨੇ ਉਹ ਵੀ ਇੱਥੇ ਆਏ ਸਨ, ਉਹਨਾਂ ਵੱਲੋਂ ਵੀ ਜਾਇਜ਼ਾ ਲਿਆ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜੋ ਵੀ ਕੁਛ ਹੈਗਾ ਅੰਡਰ ਕੰਟਰੋਲ ਹੈਗਾ, ਲੇਕਿਨ ਫਿਰ ਵੀ ਇੱਥੇ ਜਿਹੜਾ ਪਾਣੀ ਦਾ ਸਤਰ ਹੈਗਾ ਉਹ ਦਿਨ ਬ ਦਿਨ ਯਾਨੀ ਕਿ ਵਾਧਾ ਨਜ਼ਰ ਆ ਰਿਹਾ। ਕੁਛ ਸਾਡੇ ਨਾਲ ਇੱਥੇ ਕਿਸਾਨ ਵੀ ਮੌਜੂਦ ਹੈਗੇ ਨੇ ਔਰ ਕੁਛ ਲੇਬਰ ਵਾਲੇ ਪਿੰਡ ਵੱਲੋਂ ਲੱਗੇ ਹੋਏ ਨੇ, ਉਹ ਉੱਥੇ ਉਹਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੀਆਂ ਕਰਾਂਗਾ। ਉਹਨਾਂ ਵੱਲੋਂ ਟਰਾਲੀ ਅ, ਦੇ ਵਿੱਚ ਵਿੱਚ ਥੈਲੇ ਜਿਹੜੇ ਨੇ ਲੋਡ ਕਰਕੇ ਮਿੱਟੀ ਦੇ ਘੱਗਰ ਦੇ ਬੰਨਾਂ ਦੇ ਉੱਪਰ ਯਾਨੀ ਕਿ ਉਹਨਾਂ ਦੀ ਮਜ਼ਬੂਤੀ ਦਾ ਜਿਹੜਾ ਕੰਮ ਕੀਤਾ ਜਾ ਰਿਹਾ। ਇੱਥੇ ਕੁਝ ਕਿਸਾ- ਕਿਸਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਜੇ ਉਹਨਾਂ ਨੂੰ ਪੁੱਛਦੇ ਹਾਂ ਵੀ, ਕਿਉਂਕਿ ਉਹ ਇੱਥੇ ਰਹਿੰਦੇ ਨੇ, ਅ, ਮੋਟਰ ਉਹਨਾਂ ਦੇ ਨਾਲ ਹੈ, ਵੀ ਉਹਨਾਂ ਨੂੰ ਜ਼ਿਆਦਾ ਇਸ ਬਾਰੇ ਪਤਾ ਹੋਊਗਾ ਵੀ ਕਦੋਂ ਵੱਧਦਾ ਇਹ, ਕਿੰਨਾ ਕੁ ਵੱਧਦਾ ਹੈ। ਹਾਂਜੀ, ਕੀ ਨਾਂ ਹੈ ਅੰਕਲ ਜੀ?
ਗੁਰਮੇਲ ਸਿੰਘ ਜੀ।
ਅੱਛਾ, ਇਹ ਘੱਗਰ ਕਦੋਂ ਦਾ ਵਧਣਾ ਸ਼ੁਰੂ ਹੋ ਗਿਆ?
ਇਹ ਕੱਲ੍ਹ ਦਾ ਹੋਇਆ ਜੀ।
ਅੱਛਾ।
ਕੱਲ੍ਹ ਤਾਂ ਖਾਲੀ ਸੀ ਬਿਲਕੁਲ ਹੀ।
ਜਦੋਂ ਮੈਡਮ ਆਏ ਸੀ ਇੱਥੇ ਆਪਣਾ ਡੀਸੀ ਸਾਹਿਬ, ਉਦੋਂ ਇਹ ਉਸ ਤੋਂ ਬਾਅਦ ਆਪਣਾ ਕਿੰਨੇ ਫੁੱਟ ਘੱਗਰ ਵਧਿਆ ਉੱਪਰ?
ਉਦੋਂ ਬਾਅਦ ਦਸ ਫੁੱਟ ਵੱਧ ਗਿਆ।
ਦਸ ਫੁੱਟ।
ਹਾਂ ਜੀ, ਕੜਮਾ ਜੇ ਉੱਥੋਂ ਲਾਈ ਨਾ ਦਸ ਗਿਆਰਾਂ ਫੁੱਟ।
ਅੱਛਾ।
ਹਾਂ।
ਵੀ ਕੀ ਲੱਗਦਾ ਹੈ ਤੁਹਾਨੂੰ ਵੀ ਹੋਰ ਯਾਨੀ ਕਿ ਇਹਦੇ ਵਧਣ ਦੇ ਆਸਾਰ ਹੈਗੇ ਆ ਕਿ?
ਹਾਂ ਜੀ, ਹਾਂ ਜੀ, ਹੈਗੇ, ਜਿਵੇਂ ਇੱਥੇ ਆ ਕੇ ਨਾ ਐਂ ਚੜ੍ਹਦਾ ਇਹ।
ਅੱਛਾ, ਤੁਹਾਡੀ ਇੱਥੇ ਨਾਲ ਜ਼ਮੀਨ ਵੀ ਲੱਗਦੀ ਹੈਗੀ?
ਹਾਂ ਜੀ, ਆਹ ਸਾਰੀ ਸਾਡੀ ਲੱਗਦਾ, ਉਹ ਪਾਰ ਲੰਘ ਗਈ।
ਤੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈਗਾ,
ਹਾਂ ਜੀ, ਨੀਵਾਂ ਨੀਵਾਂ ਥਾਂ ਸਭ।
ਕਿਉਂਕਿ ਇੱਕ ਸਾਲ ਜਿਵੇਂ ਪਹਿਲਾਂ ਵੀ ਆਪਾਂ ਕ- ਗੱਲ ਕਰੀਏ ਤਾਂ ਕਾਫੀ ਜ਼ਿਆਦਾ ਮਾਰ ਪਈ ਸੀ ਇੱਥੇ।
ਬਹੁਤ ਪੈ ਗਈ ਤੀ ਜੀ, ਹੁਣ ਵੀ ਜਿਵੇਂ ਉਹ ਨੀਵੇਂ ਥਾਂ ਆਹ ਨੀਵੇਂ ਥਾਂ ਆ, ਉਹਨਾਂ ਲੈ ਹੁਣ ਵੀ ਲੈ ਜੂਗਾ ਇਹ।
ਹਾਂ ਹਾਂ। ਔਰ ਇਹਦੇ ਉੱਤੇ ਕੋਈ ਜਿਹੜੇ ਪ੍ਰਸ਼ਾਸਨ ਵੱਲੋਂ ਕੋਈ ਮ, ਮ, ਇਹਦੀ ਜਾਇਜ਼ਾ ਲਿਆ ਲਿਆ ਜਾ ਰਿਹਾ, ਕੋਈ ਪੁਖਤਾ ਕੰਮ ਹੈਗੇ ਨੇ? ਤੁਹਾਨੂੰ ਲੱਗਦਾ ਵੀ ਇਸ ਵਾਰੀ ਜੇ ਪਾਣੀ ਉੱਪਰ ਚੜ੍ਹਦਾ ਵੀ ਤਾਂ ਕੋਈ ਬਾਹਰ ਨਹੀਂ ਆਉਣ ਦੇ ਚਾਂਸ ਹੈਗੇ?
ਇਹ ਤੇ ਕੋਈ ਨਹੀਂ ਲੈਂਦਾ, ਬਸ ਇਹ ਤਾਂ ਐਂ ਆ ਜੀ ਹੁਣ।
ਹੂੰ।
ਬਸ ਜਿੱਜ ਕੱਲ੍ਹ ਦਾ ਕੱਲ੍ਹ ਆ ਗਏ ਸੀ ਦੋ ਕੁ ਵਾਰੀ, ਬਹੁ ਦੀ ਮੁੜ ਗਏ ਆ।
ਅੱਛਾ, ਵੀ ਉਹਨਾਂ ਵੱਲੋਂ ਜਾਇਜ਼ਾ ਲੈਣ ਆਏ ਸੀ, ਬਸ ਕੁਝ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ?
ਹਾਂ, ਕਹਿ ਨਾ ਨਾ ਕੋਈ ਗੱਲਬਾਤ ਨਹੀਂ ਕੀਤੀ।
ਇਸ ਟਾਈਮ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਾਦਸ਼ਾਹਪੁਰ ਜਿਹੜਾ ਹੈਗਾ ਉਹਦੇ ਉੱਪਰ ਜਿਹੜਾ ਇਹ ਪੁਲ ਹੈਗਾ, ਉੱਥੋਂ ਦੀਆਂ ਇਹ ਤਸਵੀਰਾਂ ਤੁਹਾਨੂੰ ਮੈਂ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਬਾਕੀ ਇੱਥੇ ਕਈ ਜਿਹੜੇ ਲੋਕ ਵੀ ਹੈਗੇ ਨੇ, ਗੁਜ਼ਰ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਕਲੋਜ਼ ਆ ਜਾਓ ਮਾੜਾ ਜਿਹਾ ਨੇੜੇ ਜਿਹੇ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਂ ਹੈ ਵੀਰ ਜੀ?
ਭੁਪਿੰਦਰ ਸਿੰਘ ਵੀਰ ਜੀ।
ਇੱਥੋਂ ਦੇ ਰਹਿਣ ਵਾਲੇ ਹੋ?
ਹਾਂ, ਪੜਤਾ ਪਿੰਡ ਹੈ ਜੀ ਆਪਣੇ ਨਾਲ ਹੀ।
ਅੱਛਾ, ਤੇ ਹੁਣ ਜਿਹੜਾ ਘੱਗਰ ਦੇ ਆਪਾਂ ਗੱਲ ਕੀਤੀ ਜਾਵੇ ਤਾਂ ਇਹ ਕਦੋਂ ਤੋਂ ਵਧਣਾ ਸ਼ੁਰੂ ਹੋਇਆ ਤੇ ਹੁਣ ਕਿੰਨਾ ਕੁ ਵੱਧ ਚੁੱਕਾ ਹੈ?
ਇਹ ਵੀਰ ਜੀ, ਇਹ ਕੱਲ੍ਹ ਤੋਂ ਸ਼ੁਰੂ ਹੋਇਆ।
ਹਾਂ ਹਾਂ,
ਪਹਿਲਾਂ ਥੋੜ੍ਹਾ ਵੱਧ ਗਿਆ, ਘੱਟ ਗਿਆ ਸੀਗਾ, ਫਿਰ ਹੁਣ ਤਕਰੀਬਨ ਕੱਲ੍ਹ ਤੋਂ ਸ਼ੁਰੂ ਹੋਇਆ, ਕਾਫੀ ਵੱਧ ਗਿਆ ਹੱਦ ਤੱਕ।
ਕਿੰਨੇ ਕੁ ਫੁੱਟ ਦਾ ਆਈਡੀਆ ਲੱਗ ਸਕਦਾ ਜੀ ਆਪਾਂ?
ਆਈਡੀਆ ਹੈ ਤਕਰੀਬਨ ਲਾਓ ਤੁਸੀਂ ਤਿੰਨ ਚਾਰ ਫੁੱਟ ਦੇ ਕਰੀਬ ਵੱਧ ਗਿਆ। ਹਾਂਜੀ, ਵੱਧਿਆ ਜਾ ਰਿਹਾ ਵੀਰ ਜੀ।
ਠੀਕ ਹੈ, ਹਾਲੇ ਵੀ ਯਾਨੀ ਕਿ ਵੱਧਦੇ ਵੱਧਦੇ ਜਾ ਰਿਹਾ ਇਹ ਤੇ।
ਹੁਣ ਥੋੜ੍ਹਾ ਜਿਹਾ ਪਾਣੀ ਦੀ ਗਤੀ ਧੀਮੀ ਹੋਈ ਹੈ ਪਹਿਲਾਂ, ਫਿਲਹਾਲ ਪਹਿਲਾਂ ਬਹੁਤ ਫਾਸਟ ਚੱਲ ਰਹੀ।
ਹਾਂ, ਅੱਛਾ, ਵੀ ਯਾਨੀ ਕਿ ਪਹਿਲਾਂ ਨਾਲੋਂ ਥੋੜ੍ਹੀ ਪਾਣੀ ਦੀ ਗਤੀ ਜਿਹੜੀ ਉਹ ਘੱਟ ਗਈ ਹੈ ਤੇ ਕਿਤੇ ਨਾ ਕਿਤੇ ਡਰ ਦਾ ਮਾਹੌਲ ਬਣਿਆ ਹੋਇਆ।
ਧੀਮੀ, ਹਾਂ, ਬਿਲਕੁਲ ਬਿਲਕੁਲ ਜੀ। ਪਹਿਲਾਂ ਹੀ ਫਿਲਹਾਲ ਜੋ ਪਿਛਲੇ ਸਾਲ ਵੀ ਇਹੀ ਟਾਈਮ 'ਤੇ ਆਇਆ ਸੀ ਪਾਣੀ ਦਾ, ਉਹ ਵੀ ਤਕਰੀਬਨ ਰਾਤ ਨੂੰ ਬਾਰਾਂ ਵਜੇ ਮਿਲ ਗਿਆ ਜੀ ਪਾਣੀ ਤੇ ਪੂਰਾ ਫੁੱਲ ਆ ਗਿਆ ਜੀ।
ਅੱਛਾ, ਵੀ ਉਦੋਂ ਜਦੋਂ ਪਿਛਲੀ ਵਾਰੀ ਵਧਿਆ ਸੀ ਇੱਕੋ ਦਮ ਪਾਣੀ ਵਧਿਆ ਸੀ, ਤੇ ਹੁਣ ਯਾਨੀ ਕਿ ਇੱਕ ਸਹਿਮ ਦਾ ਮਾਹੌਲ ਆਪਾਂ ਕਹਿ ਸਕਦੇ ਹਾਂ, ਕਿਉਂਕਿ ਫਸਲਾਂ ਵੀ ਲੱਗੀਆਂ ਹੋਈਆਂ ਨੇ, ਨੁਕਸਾਨ।
ਹਾਂ, ਇੱਕੋ ਦਮ ਵਧਿਆ ਸੀ। ਹਾਂ ਜੀ, ਹਾਂ, ਪੂਰਾ ਹੀ ਪੂਰਾ ਸਹਿਮ ਮਾਹੌਲ ਹੈ ਜੀ। ਬਿਲਕੁਲ, ਕਿਉਂਕਿ ਪਹਿਲਾਂ ਵੀ ਕੱਦ ਹੋ ਰਹੇ ਸੀਗੇ, ਫਸਲਾਂ ਲੱਗੀਆਂ ਹੋਈਆਂ ਸੀਗੀਆਂ ਅਤੇ ਉਦੋਂ ਪਾਣੀ ਆ ਕੇ ਸਭ ਨੁਕਸਾਨ ਕਰ ਗਿਆ ਸੀਗਾ ਜੀ।
ਹਾਂ, ਬਾਰਿਸ਼ ਦਾ ਸੀਜ਼ਨ ਹੈ ਨਾ, ਤਾਂ ਕਰਕੇ।
ਅਤੇ ਹਾਂ, ਅਤੇ ਹੁਣ ਵੀ ਫਿਲਹਾਲ ਕ ਜੋ ਪਹਿਲਾਂ ਵੀ ਉੱਥੋਂ ਬੰਨ੍ਹ ਟੁੱਟੇ ਪਹਾੜੀ ਸਾਈਡ ਤੋਂ, ਮੰਨ ਲਓ ਉਹਨੇ ਇੱਕਦਮ ਮਾਰ ਪਾਈ ਸਾਰੇ ਪਾਸੇ ਜੀ ਆਪਣੇ।
ਹਾਂ, ਠੀਕ ਹੈ।
ਹਾਂ ਜੀ, ਬਹੁਤ ਬੁਰਾ ਹਾਲ ਹੋ ਜਾਂਦਾ ਜੀ। ਅਤੇ ਸੜਕਾਂ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਹੋ ਰਿਹਾ।
ਸੜਕਾਂ ਦਾ ਪਿਛਲੇ ਸੀਜ਼ਨ 'ਚ ਟੁੱਟੀਆਂ ਹਾਲੇ ਤੱਕ।
ਤੁਸੀਂ ਕਹਿਣਾ ਨਹੀਂ ਹੈਗਾ ਜੀ, ਮਰੀਜ਼ ਨੂੰ ਲਿਜਾ ਨਹੀਂ ਸਕਦੇ ਆਪਾਂ ਇੱਥੋਂ ਦੀ, ਇੰਨੀ ਦਿੱਕਤ ਆ ਰਹੀ ਹੈ।
ਠੀਕ ਹੈ।
ਕੱਲ੍ਹ ਮੈਂ ਆਪ ਖੁਦ ਲੈ ਗਿਆ, ਮੈਨੂੰ ਪਤਾ ਕਿਵੇਂ ਲੈ ਗਿਆ ਵੀਰ ਜੀ।
ਔਰ ਵੈਸੇ ਵੀ ਰਾਤ ਨੂੰ ਨੀਂਦ ਹੁਣ ਆਉਣੀ ਤਾਂ ਦੁੱਭਰ ਹੋਈ ਹੈ ਹਨਾ, ਵੀ ਕਦੋਂ ਵੀ ਪਾਣੀ ਵੱਧ ਸਕਦਾ ਹੈ।
ਨਹੀਂ ਆਉਂਦੇ ਆ ਬਿਲਕੁਲ। ਕਿਉਂ ਹੁਣ ਖੁਦ ਕੱਲ੍ਹ ਦੀ ਗੱਲ ਆ, ਮੈਂ ਆਪ ਲੈ ਕੇ ਮਿਸਿਸ ਜੀ ਨੂੰ ਬਹੁਤ ਔਖਾ ਲੈ ਗਿਆ ਗੱਡੀ 'ਚ। ਲਾਲ ਸਾਹਿਬ ਇੰਨੀ ਬੁਰਾ ਹਾਲ, ਮੋਟਰਸਾਈਕਲ 'ਤੇ ਲੈ ਜਾ ਨਹੀਂ ਸਕਦੇ ਜੀ।
ਪਾਣੀ ਕਾਰਨ ਹੀ ਟੁੱਟੀਆਂ ਹਨ ਸੜਕਾਂ ਇਹ।
ਬਿਲਕੁਲ ਬਿਲਕੁਲ, ਦਸ ਦਸ ਵੀਹ ਵੀਹ ਫੁੱਟ ਦੇ ਟੋਏ ਪੈ ਗਏ ਸੀ ਉਹ ਪਰ ਪੜਤਾ ਪਿੰਡ ਆਪਣਾ ਉੱਥੇ ਹੀ।
ਹਾਂ। ਨਾ ਵੀਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਹਰਜੀਤ ਸਿੰਘ ਸਰ। ਸਰ ਦਵਾਰਕਾਪੁਰ ਪਿੰਡ ਹੈ ਸਰ।
ਅੱਛਾ, ਤੇ ਅੱਜ ਜੇ ਅੱਜ ਤੁਸੀਂ ਆਹ ਦੇਖ ਰਹੇ ਹੋ ਜਿਹੜੀ ਘੱਗਰ ਦਾ ਜਿਹੜੀ ਆਪਾਂ ਗੱਲ ਕਰੀਏ ਤਾਂ ਪਾਣੀ ਵਾਧਾ ਨਜ਼ਰ ਆ ਰਿਹਾ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਸਰ ਸਰ ਦੇਖੋ ਜੀ, ਪਾਣੀ ਹੁਣ ਬਰਸਾਤ ਬਹੁਤ ਹੋ ਰਹੀ ਹੈ ਪਿੱਛੇ।
ਹਾਂ।
ਸਰਕਾਰ ਨੂੰ ਦੇਖਣਾ ਚਾਹੀਦਾ ਵਾ ਵੀ ਜਿਹੜੇ ਮਾਰੂ ਇਲਾਕੇ ਆ, ਇਹਨਾਂ 'ਚ ਗੌਰ ਕਰਨੀ ਚਾਹੀਦੀ ਹੈ ਪੂਰੀ।
ਹੂੰ।
ਅਤੇ ਜੋ ਇੱਥੋਂ ਦੇ ਐਮ ਐਲ ਏ ਆ, ਕਿਤੇ ਨਹੀਂ ਗੇੜਾ ਮਾਰਿਆ ਏਰੀਏ ਵਿੱਚ।
ਹਾਂ, ਨਹੀਂ, ਦੋ ਦਿਨ ਪਹਿਲਾਂ ਡੀਸੀ ਮੈਡਮ ਵੀ ਆਏ ਸਨ ਇੱਥੇ, ਜਾਇਜ਼ਾ ਲੈ ਕੇ ਗਏ।
ਡੀ ਸੀ ਮੈਡਮ ਆਏ ਸੀ, ਉਰੀ ਮੁੜ ਜਾਂਦੇ ਸਰ, ਉੱਧਰ ਪਿੰਡਾਂ 'ਚ ਜਾਂਦੇ ਨਹੀਂ ਹੈ।
ਹਾਂ।
ਦਵਾਰਕਾਪੁਰ, ਉੱਜਾਂ, ਰੰਬ ਪੜਤਾ, ਇਹ ਵੀ ਸਰ ਪੰਜਾਬ 'ਚ ਹੀ ਆ।
ਹੂੰ।
ਉਰੀ ਆਉਂਦੇ, ਉਰੀ ਮੁੜ ਜਾਂਦੇ ਆ। ਉੱਧਰ ਦੇਖੋ ਬੁਰਾ ਹਾਲ ਹੈ ਬੰਨ ਕਾ।
ਹੁਣ ਇਹ ਇਹਦਾ ਕੀ ਗੱਲ ਕਰੀਏ ਤੇ ਇੱਥੇ ਕੋਈ ਬੰਨ ਦੇ ਵਗੈਰਾ ਪੁਖਤਾ ਹੈਗੇ ਨੇ ਇੰਤਜ਼ਾਮ, ਕੋਈ ਲੀਕ ਜੇ ਵਾਧਾ ਵੀ ਹੈ ਤਾਂ?
ਬੰਨ ਸਰ ਦੇਖੋ ਜੀ, ਦੋ ਕੁ ਆਪਣੇ ਆ ਪਿੰਡ ਦੇ ਪਾਸ ਤੋਂ ਲਾਗੇ ਉਹ ਹੈ, ਦੋ ਕਿਲੋਮੀਟਰ ਦੂਰ ਹੈ ਬੰਨ ਦਰਿਆ ਸੇ ਹਮਾਰੇ ਸੇ, ਅਤੇ ਬਹੁਤ ਸਰ ਤੰਗੀ ਹੈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਜੇ ਆਪਾਂ ਲਾਈਏ ਸਰਕਾਰ ਨੂੰ, ਐਮ ਐਲ ਏ ਨੂੰ, ਇਸ ਗੱਲ ਨੂੰ ਦੇ- ਦੇਖਣਾ ਚਾਹੀਏ ਵੀ ਜੋ ਬੰਨ ਕਮਜ਼ੋਰ ਹੈ ਉਸ ਮਿੱਟੀ ਪਾਣੀ ਚਾਹੀਏ।
ਤੇ ਹੁਣ ਇਹ ਪਾਣੀ ਕਿੰਨਾ ਕੁ ਵੱਧ ਗਿਆ ਤੁਹਾਨੂੰ?
ਪਾਣੀ ਸਰ ਅਮ, ਘੱਟੋ ਫੁੱਟ ਕੁ- ਇੱਕ ਫੁੱਟ ਪਾਣੀ ਵੱਧ ਰਿਹਾ ਡੇਲੀ।
ਡੇਲੀ ਵੱਧਦਾ ਪਿਆ।
ਹਾਂ, ਸਪੀਡ ਵੀ ਪਾਣੀ ਦੀ ਬਹੁਤ ਹੈ।
ਹਾਂ।
ਬਰਸਾਤ ਬਹੁਤ ਹੋ ਰਹੀ ਹੈ ਪਿੱਛੇ ਤੇ ਪਾਣੀ ਫੁੱਲ ਵੱਧ ਰਿਹਾ ਹੈ। ਦੇਖੋ ਸਰ, ਬਾਕੀ ਕਹਿ ਰਹੇ ਆ ਵੀ ਪਰਮਾਤਮਾ ਮਿਹਰ ਰੱਖੇ।
ਜੀ।
ਹੈਂ।
ਸ਼ਾਹਪੁਰ ਜਿਹੜੇ ਪਿੰਡ ਦੀਆਂ ਤਸਵੀਰਾਂ ਹੈਗੀਆਂ ਨੇ, ਇੱਥੇ ਥੈਲਿਆਂ ਦੇ ਵਿੱਚ ਮਿੱਟੀ ਲੋਡ ਕਰ ਕਰਕੇ ਯਾਨੀ ਕਿ ਅ, ਟਰਾਲੀ ਦੇ ਵਿੱਚ ਲਿਜਾ ਕੇ ਉੱਪਰ ਬੰਨ੍ਹ ਦੇ ਪਾਉਣ ਦੇ ਯਾਨੀ ਕਿ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਤਸਵੀਰਾਂ ਇਸ ਟਾਈਮ ਦੀਆਂ ਜਿਹੜੀਆਂ ਨੇ ਬਾਦਸ਼ਾਹਪੁਰ ਘੱਗਰ ਨਦੀ ਦੇ ਨਾਲ ਲੱਗਦੀਆਂ ਹੈਗੀਆਂ ਨੇ। ਔਰ ਇੱਥੇ ਇਹ ਨਰੇਗਾ ਦੀ ਟੀਮ ਲੱਗੀ ਹੋਈ ਹੈ ਜੀ। ਨਰੇਗਾ ਦੀ ਜਿਹੜੀ ਟੀਮ ਹੈਗੀ ਹੈ, ਇੱਥੇ ਦੇਖ ਸਕਦੇ ਕਿ ਆਪਣੇ ਮਾਤਾ ਜਿਹੜੀਆਂ ਨੇ ਔਰ ਥੈਲਿਆਂ ਦੇ ਵਿੱਚ ਯਾਨੀ ਕਿ ਮਿੱਟੀ ਭਰੀ ਜਾ ਰਹੀ ਹੈ ਉਹਨਾਂ ਵੱਲੋਂ, ਔਰ ਘੱਗਰ ਦੇ ਉੱਪਰ ਲਾਉਣ ਦੇ ਯਾਨੀ ਕਿ ਬੰਨ੍ਹ ਜਿਹੜੀ ਮਜ਼ਬੂਤ ਕਰਨ ਵਾਸਤੇ ਇਹ ਜਿਹੜੀ ਹੈ ਤਿਆਰੀ ਚੱਲਦੀ ਨਜ਼ਰ ਆ ਰਹੀ ਹੈ। ਕੀ ਨਾਂ ਹੈ ਅੰਕਲ ਜੀ?
ਅਸ਼ੋਕ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਤਰਾਣੇ ਤੋਂ।
ਅੱਛਾ, ਇਹ ਕੀ ਕਾਹਦੇ ਵਾਸਤੇ ਮਿੱਟੀ ਕਰ ਰਹੇ ਹੋ ਤੁਸੀਂ ਥੈਲਿਆਂ ਦੇ ਵਿੱਚ ਲੋਡ?
ਇਹ ਜੀ ਉੱਥੇ ਨੱਕਾ ਬੰਨ ਤੇ ਉਹ ਬੰਦ ਕਰ ਰਹੇ ਹਾਂ।
ਹਾਂ, ਵੀ ਨਾਕਾ ਢਿੱਲਾ ਹੈ ਥੋੜਾ।
ਹਾਂਜੀ।
ਪਿਛਲੇ ਸਾਲ ਵੀ ਤੁਸੀਂ ਲਾਇਆ ਸੀ ਇੱਥੇ ਬੰਨਾਂ ਤੇ ਉੱਪਰ ਲਾਇਆ ਸੀ ਮਿੱਟੀ ਵਗੈਰਾ?
ਹਾਂਜੀ, ਪਰਾਰ ਲਾਇਆ ਸੀ ਪਿਛਲੇ ਸਾਲ ਵੀ।
ਹਾਂ, ਤੇ ਹੁਣ ਇਹ ਕਿੰਨਾ ਕੁ ਲੱਗੇ ਸਵਿੱਕਾ, ਕਦੋਂ ਦੇ ਲੱਗੇ ਹੋਏ ਤੁਸੀਂ?
ਸਾਨੂੰ ਹਫ਼ਤਾ ਹੋ ਚੱਲਿਆ ਜੀ।
ਅੱਛਾ, ਹਫਤਾ ਹੋ ਗਿਆ ਲੱਗਿਆ ਨੂੰ।
ਹਾਂਜੀ।
ਔਰ ਵੀ ਕੀ ਲੱਗਦਾ ਪਾਣੀ ਵੀ ਵਧਣ ਦੇ ਚਾਂਸ ਹੈਗੇ ਨੇ?
ਪਾਣੀ ਤਾਂ ਵੱਧ ਰਿਹਾ ਸਰ, ਸਵੇਰ ਦਾ ਵਾਹਵਾ ਚੜ੍ਹ ਗਿਆ।
ਘੱਗਰ ਭਰੀ ਪਈ ਏ,
ਹਾਂਜੀ।
ਯਾਨੀ ਕਿ ਵਧੀ ਜਾਂਦਾ ਪਾਣੀ,
ਹਾਂਜੀ, ਵਧੀ ਜਾਂਦਾ ਪਾਣੀ।
ਭਰੀ ਪਈ ਏ।
ਭਰ ਗਈ ਇਹ।
ਹਾਂ, ਭਰ ਗਈ।
ਕੀ ਨਾਂ ਹੈ ਵੀਰ ਤੇਰਾ?
ਬਲਵਿੰਦਰ ਕੁਮਾਰ ਜੀ।
ਕਿ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼ਤਰਾਣੇ ਦੇ।
ਅੱਛਾ, ਇਹ ਹੁਣ ਇਹ ਟੀਮ ਜਿਹੜੀ ਲੱਗੀ ਹੋਈ ਹੈ ਥੈਲਿਆਂ ਦੇ ਵਿੱਚ ਪਾ ਕੇ,
ਇਹ ਸਾਰੇ ਟੀਮ ਸਤਰਾਣੇ।
ਹਾਂਜੀ, ਥੈਲਿਆਂ ਦੇ ਵਿੱਚ ਪਾ ਕੇ ਟਰਾਲੀ 'ਚ ਲੱਦ ਰਹੇ ਹਾਂ ਜੀ।
ਹਾਂ,
ਟਰਾਲੀ ਤੋਂ ਅੱਗੇ ਜਾ ਰਿਹਾ ਜੀ ਨੱਕੇ 'ਤੇ ਜੀ।
ਨੱਕੇ ਤੇ ਲਾ ਰਹੇ
ਨੱਕੇ 'ਤੇ ਲੇਬਰ ਲੱਗ ਰਹੀ, ਉੱਥੇ ਹੱਥ ਗੱਟੇ ਲਾਈ ਜਾਂਦੇ ਨੇ ਜੀ।
ਵੀ ਇਹ ਲੱਗਦਾ ਵੀ ਯਾਨੀ ਕਿ ਜਿ- ਜਿਵੇਂ ਜਿਹੜੇ ਹਿਸਾਬ ਨਾਲ ਪਾਣੀ ਵੱਧਦਾ ਵੀ ਇਸ ਤੋਂ ਵੀ ਵੱਧ ਸਕਦਾ ਹੈ।
ਹਾਂਜੀ ਹਾਂਜੀ, ਵੱਧ ਸਕਦਾ ਜੀ।
ਵੀ ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਹੈਗਾ।
ਹਾਂਜੀ ਹਾਂਜੀ, ਡਰ ਦਾ ਮਾਹੌਲ ਹੈਗਾ ਜੀ।
ਡਰ ਹੈਗਾ।
ਤੇ ਹੁਣ ਕਦੋਂ ਦੇ ਇੱਥੇ ਲੱਗੇ ਹੋਏ ਹੋ ਤੁਸੀਂ ਇਹ ਜਿਹੜੀ ਟਰਾਲੀ ਦੇ ਵਿੱਚ ਲੋਡ ਕਰਨ ਲੱਗ ਰਹੇ ਹੋ?
ਇਹ ਸਾਨੂੰ ਹਫ਼ਤਾ ਹੋ ਗਿਆ ਜੀ।
ਅੱਛਾ, ਹਫਤਾ ਹੋ ਗਿਆ ਲਗਾਤਾਰ ਇਹ ਕੰਮ ਚੱਲ ਰਿਹਾ ਹੈ।
ਹਾਂਜੀ।
ਇਹ ਨਰੇਗਾ ਦੀ ਟੀਮ ਲੱਗੀ ਹੋਈ ਹੈ ਸਾਰੀ?
ਹਾਂਜੀ, ਨਰੇਗਾ ਦੀ ਹੈ ਜੀ।
ਇਹ ਬਾਦਸ਼ਾਹਪੁਰ ਪਿੰਡ ਦੀ ਹੈ?
ਨਹੀਂ, ਸ਼ਤਰਾਣੇ ਦੀ ਜੀ।
ਸਤਰਾਣੇ ਦੀ।
ਸ਼ਤਰਾਣੇ ਪਿੰਡ ਦੀ, ਯਾਨੀ ਕਿ ਇੱਥੇ ਲੱਗੇ ਹੋਏ ਨੇ।
ਹਾਂਜੀ।